ਦੋਸਤੋ, ਅੱਜ ਦੀ ਇਸ video ਦੇ ਵਿੱਚ ਅਸੀਂ ਗੱਲ ਕਰਾਂਗੇ indra gandhi ਦੀ, ਜਿਹੜੀ ਕਿ ਭਾਰਤ ਦੀ ਪ੍ਰਧਾਨ ਮੰਤਰੀ ਸੀ, ਜਿਸ ਦਾ ਮਰਡਰ ਹੋ ਗਿਆ ਸੀ, ਜਿਸ ਦਾ ਕਤਲ ਹੋ ਗਿਆ ਸੀ, ਜਿਸ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਹਾਲਾਂਕਿ ਅੱਜ ਦੀ ਇਸ video ਦੇ ਵਿੱਚ ਅਸੀਂ ਇਸ ਟੌਪਿਕ ਤੇ ਗੱਲ ਨਹੀਂ ਕਰਾਂਗੇ ਕਿ ਉਸ ਦਾ ਮਰਡਰ ਹੋ ਗਿਆ ਸੀ, ਕਿਵੇਂ ਹੋ ਗਿਆ ਸੀ, ਕਿਉਂ ਹੋ ਗਿਆ ਸੀ। ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਉਹ ਇਹ ਹੈ ਕਿ ਜਦੋਂ ਪੂਰੇ ਭਾਰਤ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਰਾਤੋ ਰਾਤ ਐਮਰਜੈਂਸੀ ਦਾ ਸਕੰਜਾ ਕੱਸ ਦਿੱਤਾ ਗਿਆ ਸੀਗਾ। ਪ੍ਰਧਾਨ ਮੰਤਰੀ ਸੀ indra gandhi, ਐਮਰਜੈਂਸੀ ਲਗਾਤੀ ਸੀ, ਰਾਤੋ ਰਾਤ ਫੈਸਲਾ ਕਰਕੇ ਐਲਾਨ ਕਰਤਾ ਸੀਗਾ, ਪੂਰੇ ਦੇਸ਼ ਦੇ ਵਿੱਚ ਐਮਰਜੈਂਸੀ ਲੱਗ ਗਈ ਸੀਗੀ। ਤੇ ਦੋਸਤੋ, ਗੱਲ ਹੈਗੀ ਹੈ 1971 ਦੀ, 1971 ਦੀ। ਜਿਵੇਂ ਹੁਣ ਵੋਟਾਂ ਪੈਂਦੀਆਂ ਨੇ, ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਪ੍ਰਧਾਨ ਮੰਤਰੀ ਬਣਦਾ ਹੈ, ਸਰਕਾਰ ਬਣਦੀ ਹੈ, ਜਿਵੇਂ ਹੁਣ Modi ਬਣਿਆ ਸੀ ਪਿੱਛੇ, ਇਸੇ ਤਰ੍ਹਾਂ ਉਸ ਟਾਈਮ 'ਤੇ ਵੀ ਵੋਟਾਂ ਪਈਆਂ 1971 ਦੇ ਵਿੱਚ ਤੇ ਪ੍ਰਧਾਨ ਮੰਤਰੀ ਬਣ ਗਈ indra gandhi। Indra gandhi ਹੈ ਜਿਹੜੀ, ਉਹ ਰਾਏਬਰੇਲੀ ਦੀ ਸੀਟ ਤੋਂ ਖੜ੍ਹੀ ਸੀਗੀ, ਉੱਤਰ ਪ੍ਰਦੇਸ਼ ਦੇ ਵਿੱਚ ਹੈਗਾ ਰਾਏਬਰੇਲੀ, ਤੇ ਉਹਨਾਂ ਦੇ ਖਿਲਾਫ ਖੜ੍ਹਿਆ ਸੀਗਾ ਰਾਜ ਨਰਾਇਣ। ਰਾਜ ਨਰਾਇਣ ਹਾਰ ਗਿਆ, indra gandhi ਜਿੱਤ ਗਈ, ਕਾਂਗਰਸ ਪਾਰਟੀ ਦੀ ਸਰਕਾਰ ਬਣ ਗਈ। ਕਾਂਗਰਸ ਪਾਰਟੀ ਨੂੰ 2/3 ਤੋਂ ਵੀ ਜ਼ਿਆਦਾ ਜਿਹੜੀਆਂ ਸੀਟਾਂ ਮਿਲ ਗਈਆਂ, 352 ਸੀਟਾਂ ਮਿਲ ਗਈਆਂ। ਪਰ ਜਿਹੜਾ ਰਾਜ ਨਰਾਇਣ ਸੀਗਾ, ਸਮਾਜਵਾਦੀ ਨੇਤਾ, ਉਸਨੇ ਕਈ ਸਵਾਲ ਖੜ੍ਹੇ ਕੀਤੇ, ਕਈ ਇਤਰਾਜ਼ ਜਤਾਏ, ਓਬਜੈਕਸ਼ਨ ਖੜ੍ਹੇ ਕੀਤੇ। ਉਹ ਸਹਿਮਤ ਨਹੀਂ ਹੋਇਆ ਕਿ ਇਹ ਜਿਹੜੀ ਇਲੈਕਸ਼ਨ ਹੋਈ ਹੈ, ਜਿਹੜੀਆਂ ਵੋਟਾਂ ਪਈਆਂ ਨੇ, ਕਿ ਇਹ ਸਹੀ ਇਲੈਕਸ਼ਨ ਹੋਈ ਹੈ, ਇਹ ਫੇਅਰ ਹੋਈ ਹੈ। ਉਹ ਕਹਿੰਦਾ ਸਾਰਾ ਕੁਝ ਗੜਬੜ ਹੋਇਆ। ਉਹਨੇ ਕਈ ਇਲਜ਼ਾਮ ਨੇ ਜਿਹੜੇ indra gandhi ਦੇ ਉੱਤੇ ਲਗਾਏ, ਇਤਰਾਜ਼ ਨੇ ਜਿਹੜੇ ਉਹ ਜ਼ਾਹਰ ਕੀਤੇ। ਜਿਵੇਂ ਕਿ ਇਤਰਾਜ਼ ਕਈ ਸੀ, ਜਿਵੇਂ ਉਹਨਾਂ ਦੇ ਵਿੱਚੋਂ ਇੱਕ ਸੀਗਾ ਕਿ indra gandhi ਨੇ ਸਰਕਾਰੀ ਮਸ਼ੀਨਰੀ ਦੀ ਵਰਤੋਂ ਕੀਤੀ ਹੈ। ਤੇ ਫਿਰ ਉਹਨੇ ਇਹ ਵੀ ਕਿਹਾ ਕਿ ਜਿਹੜੀਆਂ ਗੱਡੀਆਂ ਸਿਰਫ ਦਿੱਲੀ ਦੇ ਵਿੱਚ ਚੱਲ ਸਕਦੀਆਂ ਸੀ, ਜਿਨ੍ਹਾਂ ਕੋਲੇ ਸਿਰਫ ਦਿੱਲੀ ਦਾ ਪਰਮਿਟ ਸੀਗਾ, ਉਹਨਾਂ ਨੂੰ ਵੀ ਇੱਥੇ ਲਿਆਂਦਾ ਗਿਆ, ਵਰਤਿਆ ਗਿਆ। ਸਰਕਾਰੀ ਕਰਮਚਾਰੀਆਂ ਨੂੰ, ਅਫਸਰਾਂ ਨੂੰ ਵਰਤਿਆ ਗਿਆ, ਦੁਰਵਰਤੋਂ ਕੀਤੀ ਗਈ। ਤੇ ਉਸਨੇ ਅੱਗੇ ਫਿਰ ਇਹ ਵੀ ਕਿਹਾ ਕਿ ਚੋਣਾਂ ਦੇ ਉੱਪਰ ਮਤਲਬ ਬਹੁਤ ਜ਼ਿਆਦਾ ਪੈਸਾ ਜਿਹੜਾ ਖਰਚ ਕੀਤਾ ਗਿਆ, ਹੱਦ ਤੋਂ ਜ਼ਿਆਦਾ, ਵੋਟਰਾਂ ਨੂੰ ਭਰਮਾਉਣ ਦੇ ਲਈ, ਵੋਟਾਂ ਦੇ ਵਿੱਚ ਸਰਕਾਰੀ ਕਰਮਚਾਰੀਆਂ ਦੀ ਦੁਰਵਰਤੋਂ ਕੀਤੀ ਗਈ। ਇਸ ਤਰ੍ਹਾਂ ਦੇ ਉਹਨੇ ਜਿਹੜੇ ਦੋਸ਼ ਲਗਾਏ। ਫਿਰ ਉਹ ਚਲਾ ਗਿਆ ਇਲਾਹਾਬਾਦ ਹਾਈ ਕੋਰਟ ਦੇ ਵਿੱਚ, ਜਿਹੜੀ ਕਿ ਯੂਪੀ ਦੀ ਕੋਰਟ ਹੈਗੀ, ਹਾਈ ਕੋਰਟ ਹੈ। ਉੱਥੇ ਇੱਕ ਵਕੀਲ ਸਾਹਿਬ ਸੀਗੇ ਜੀ, ਸ਼ਾਂਤੀ ਭੂਸ਼ਣ ਜੀ, ਉਹਨਾਂ ਦੇ ਰਾਹੀਂ ਫਿਰ ਉਹਨਾਂ ਨੇ ਕੋਰਟ ਦੇ ਵਿੱਚ case ਪਾਤਾ, ਦਾਇਰ ਕਰਤਾ। ਗੱਲ ਹੈਗੀ ਹੈ ਅੱਗੇ 12 ਜੂਨ 1975 ਦੀ। ਹਾਈ ਕੋਰਟ ਨੇ ਫੈਸਲਾ ਸੁਣਾਤਾ। indra gandhi ਦੇ ਉੱਪਰ ਜਿਹੜੇ ਦੋਸ਼ ਲੱਗੇ ਸੀਗੇ, ਹਾਈ ਕੋਰਟ ਨੇ ਉਹਨਾਂ ਦੋਸ਼ਾਂ ਨੂੰ ਸਹੀ ਮੰਨਿਆ, indra gandhi ਨੂੰ ਦੋਸ਼ੀ ਠਹਿਰਾਇਆ। ਜੱਜ ਸਾਹਿਬ ਸੀਗੇ ਜੱਗ ਜਗਮੋਹਨ ਜਗਮੋਹਨ ਲਾਲ ਸਿਨਹਾ, ਉਹਨਾਂ ਨੇ ਫਿਰ ਇੰਦਰਾ ਗਾਂਧੀ ਦੇ ਉੱਪਰ ਰੋਕ ਲਗਾਉਂਦਿਆਂ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਤੁਰੰਤ ਅਸਤੀਫਾ ਦੇਣ ਦੇ ਲਈ ਕਿਹਾ ਜੱਜ ਸਾਹਿਬ ਨੇ, ਤੇ ਨਾਲ ਹੀ ਸ਼ਰਤ ਰੱਖਤੀ ਕਿ ਉਹ 6 ਸਾਲ ਤੱਕ ਚੋਣ ਨਹੀਂ ਲੜ ਸਕਦੇ, ਠੀਕ ਹੈ ਜੀ, ਤੇ ਨਾ ਹੀ ਕੋਈ ਹੋਰ ਅਹੁਦਾ ਪ੍ਰਾਪਤ ਕਰ ਸਕਦੇ ਨੇ। ਇੰਦਰਾ ਗਾਂਧੀ ਨੂੰ ਇਹ ਕਿਹਾ, ਸ਼ਰਤ ਲਗਾਤੀ। ਹਾਈ ਕੋਰਟ ਨੇ ਕਾਂਗਰਸ ਨੂੰ 3 ਹਫ਼ਤੇ ਤੱਕ ਅਗਲੀ ਕਾਰਵਾਈ ਕਰਨ ਤੇ ਵੀ ਰੋਕ ਲਗਾ ਦਿੱਤੀ, ਠੀਕ ਹੈ ਜੀ। ਤੇ ਇੰਦਰਾ ਗਾਂਧੀ ਜਿਹੜੀ ਕਿ ਪ੍ਰਧਾਨ ਮੰਤਰੀ ਸੀ, ਉਹ ਅਹੁਦੇ ਤੋਂ ਅਸਤੀਫਾ ਦੇਣਾ ਨਹੀਂ ਚਾਹੁੰਦੀ ਸੀ, ਕੁਰਸੀ ਛੱਡਣਾ ਨਹੀਂ ਚਾਹੁੰਦੀ ਸੀ। ਫਿਰ ਉਸਨੇ ਹਰ ਹੀਲਾ ਵਸੀਲਾ ਵਰਤਣਾ ਸ਼ੁਰੂ ਕਰਤਾ, ਆਪਣੀ ਪਾਵਰ ਦਾ ਮਿਸਯੂਜ਼ ਕਰਨਾ ਸ਼ੁਰੂ ਕਰਤਾ। ਇੰਦਰਾ ਗਾਂਧੀ ਨੂੰ ਜਿਹੜੇ ਉਹ 3 ਹਫ਼ਤੇ ਸੀਗੇ, ਉਹਨਾਂ ਦਾ ਫਾਇਦਾ ਮਿਲ ਗਿਆ। ਇੰਦਰਾ ਗਾਂਧੀ ਨੇ ਉਹਨਾਂ 3 ਹਫ਼ਤਿਆਂ ਦਾ ਲਾਹਾ ਲੈ ਲਿਆ। 23 ਜੂਨ ਨੂੰ ਸੁਪਰੀਮ ਕੋਰਟ ਦੇ ਵਿੱਚ case ਪਾਤਾ ਇੰਦਰਾ ਗਾਂਧੀ ਨੇ, ਉਸ ਇਲਾਹਾਬਾਦ ਹਾਈ ਕੋਰਟ ਦੇ case ਆਰਡਰ ਨੂੰ ਚੁਣੌਤੀ ਦੇਤੀ, ਚੈਲੰਜ ਕਰਤਾ। ਉਹਨੇ ਸੁਪਰੀਮ ਕੋਰਟ ਦੇ ਵਿੱਚ ਮੰਗ ਕੀਤੀ ਕਿ ਹਾਈ ਕੋਰਟ ਦੇ ਫੈਸਲੇ ਤੇ ਤੁਰੰਤ ਰੋਕ ਲਗਾਈ ਜਾਵੇ, ਸਟੇ ਕੀਤਾ ਜਾਵੇ ਉਸ ਨੂੰ। ਫਿਰ ਦੂਜੇ ਦਿਨ ਸੁਪਰੀਮ ਕੋਰਟ ਨੇ ਕਿਹਾ ਕਿ ਹਾਈ ਕੋਰਟ ਦੇ ਹੁਕਮਾਂ ਤੇ, ਹਾਈ ਕੋਰਟ ਦੇ ਆਰਡਰ ਤੇ ਪੂਰਨ ਤੌਰ ਤੇ ਰੋਕ ਨਹੀਂ ਲੱਗ ਸਕਦੀ, ਪਰ ਫੈਸਲਾ ਆਉਣ ਤੱਕ ਇੰਦਰਾ ਗਾਂਧੀ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬਣੀ ਰਹੂਗੀ ਤੇ ਸੰਸਦ ਦੇ ਵਿੱਚ VOTING ਨਹੀਂ ਕਰ ਸਕਦੀ, ਮਤਦਾਨ ਨਹੀਂ ਕਰ ਸਕਦੀ, ਠੀਕ ਹੈ ਜੀ। ਇੰਦਰਾ ਗਾਂਧੀ ਨੇ ਭਾਵੇਂ ਸੁਪਰੀਮ ਕੋਰਟ ਦੇ ਵਿੱਚ case ਦਾਇਰ ਕਰਤਾ, ਪਰ ਹਾਈ ਕੋਰਟ ਦੇ ਉਸ ਫੈਸਲੇ ਦਾ ਜਿਹੜਾ ਡਰ ਸੀਗਾ, ਉਹ ਜਿਉਂ ਦਾ ਤਿਉਂ ਇੰਦਰਾ ਗਾਂਧੀ ਦੇ ਉੱਤੇ ਬਣਿਆ ਹੋਇਆ ਸੀ। ਇੰਦਰਾ ਗਾਂਧੀ ਹੈਗੀ ਸੀ ਟੈਨਸ਼ਨ ਦੇ ਵਿੱਚ ਕਿ ਕੀ ਬਣੂਗਾ। ਤੇ ਇੱਕ ਗੱਲ ਇੱਥੇ ਇਹ ਵੀ ਦੱਸਣੀ ਬਣਦੀ ਹੈ ਕਿ ਉਸ ਟਾਈਮ ਤੇ ਜਿਹੜੀ ਮਹਿੰਗਾਈ ਸੀ, ਉਹ ਵੀ ਪੂਰੇ ਜ਼ੋਰਾਂ ਤੇ ਸੀਗੀ, ਬਹੁਤ ਮਹਿੰਗਾਈ ਸੀਗੀ। ਉਸ ਮਹਿੰਗਾਈ ਨੂੰ ਤੇ ਕਈ ਹੋਰ ਕੰਮਾਂ ਨੂੰ ਨੱਥ ਪਾਉਣ ਦੇ ਲਈ, ਠੱਲ੍ਹ ਪਾਉਣ ਦੇ ਲਈ ਜੈ ਪ੍ਰਕਾਸ਼ ਨਰੈਣ, ਜਿਹੜਾ ਕਿ ਇੱਕ ਨੇਤਾ ਸੀ, ਉਹ ਨੇਤਾ ਦੇ ਵਜੋਂ ਉੱਭਰ ਕੇ ਸਾਹਮਣੇ ਆਇਆ। ਤੇ ਫਿਰ ਜਿਹੜਾ ਜੈ ਪ੍ਰਕਾਸ਼ ਨਰੈਣ ਸੀਗਾ, ਉਸਨੇ ਅੰਦੋਲਨ ਚਲਾਇਆ ਬਿਹਾਰ ਦੇ ਵਿੱਚ, ਗੁਜਰਾਤ ਦੇ ਵਿੱਚ, ਫਿਰ ਹੌਲੀ ਹੌਲੀ ਪੂਰੇ ਰਾਸ਼ਟਰ ਦੇ ਵਿੱਚ ਉਹ ਅੰਦੋਲਨ ਪਹੁੰਚ ਗਿਆ। ਅੱਗੇ ਗੱਲ ਹੈਗੀ ਹੈ ਜੀ 25 ਜੂਨ 1975 ਦੀ। 25 ਜੂਨ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਭਾਰੀ ਚੋਣ ਜਲਸਾ ਹੋਇਆ, ਇਕੱਠ ਹੋਇਆ। ਜਿਹੜੇ ਦੇਸ਼ ਦੇ ਹੋਰ ਨੇਤਾ ਸੀਗੇ, ਜਿਹੜੇ ਕਿ ਇੰਦਰਾ ਗਾਂਧੀ ਦੇ ਵਿਰੋਧੀ ਸੀਗੇ, ਉਹ ਪਹੁੰਚੇ। ਇੰਦਰਾ ਗਾਂਧੀ ਫਿਰ ਇਸ ਚੋਣ ਇਕੱਠ ਨੂੰ, ਚੋਣ ਜਲਸੇ ਨੂੰ ਵੇਖ ਕੇ ਹੋਰ ਟੈਨਸ਼ਨ ਦੇ ਵਿੱਚ ਆ ਗਈ, ਬੁਖਲਾ ਗਈ। ਫਿਰ ਉਸ ਰਾਤ ਹੀ ਪੱਛਮੀ ਬੰਗਾਲ ਦੇ ਜਿਹੜੇ ਮੁੱਖ ਮੰਤਰੀ ਸਿਧਾਰਥ ਸ਼ੰਕਰ ਰੇ ਸੀਗੇ ਉਹ, ਤੇ ਇੱਕ ਜਿਹੜਾ ਇੰਦਰਾ ਗਾਂਧੀ ਦਾ ਛੋਟਾ ਲੜਕਾ ਸੀਗਾ ਸੰਜੇ ਗਾਂਧੀ, ਉਸ ਮੁੱਖ ਮੰਤਰੀ ਦੀ ਤੇ ਸੰਜੇ ਗਾਂਧੀ ਦੀ ਸਲਾਹ ਦੇ ਨਾਲ 25 ਤੇ 26 ਜੂਨ 1975 ਦੀ ਅਸੀਂ ਗੱਲ ਕਰ ਰਹੇ ਹਾਂ, ਉਸ ਦੀ ਜਿਹੜੀ ਰਾਤ ਸੀਗੀ, ਭਾਰਤ ਦੇ ਰਾਸ਼ਟਰਪਤੀ ਸੀਗੇ ਉਸ ਟਾਈਮ ਤੇ ਫਖਰੂਦੀਨ ਅਲੀ ਅਹਿਮਦ, ਉਹਨਾਂ ਦੀ ਸਲਾਹ ਦੇ ਨਾਲ ਰਾਸ਼ਟਰਪਤੀ ਤੋਂ ਸਾਈਨ ਕਰਵਾ ਲਏ, ਦਸਤਖਤ ਕਰਵਾ ਲਏ, ਇਹ ਕਹਿ ਕੇ ਕਿ ਦੇਸ਼ ਨੂੰ ਅੰਦਰੂਨੀ ਤਾਕਤਾਂ ਤੋਂ ਖਤਰਾ ਹੈ। ਇਹ ਬਹਾਨਾ ਬਣਾ ਲਿਆ ਤੇ ਫਿਰ ਐਮਰਜੈਂਸੀ ਦਾ ਐਲਾਨ ਕਰਤਾ, ਪੂਰੇ ਦੇਸ਼ ਦੇ ਵਿੱਚ ਐਮਰਜੈਂਸੀ ਲਗਾਤੀ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਰਾਤ ਨੂੰ ਜਿਹੜੀ ਬਿਜਲੀ ਦੀ ਸਪਲਾਈ ਸੀਗੀ, ਜਿੱਥੇ ਅਖਬਾਰ ਨੇ ਜਿਹੜੇ ਪ੍ਰਿੰਟ ਹੁੰਦੇ ਸੀ, ਨਿਊਜ਼ ਆਉਂਦੀ ਸੀ, ਖਬਰਾਂ ਆਉਂਦੀਆਂ ਸੀ, ਉਹਨਾਂ ਅਖਬਾਰਾਂ ਦੀ ਜਿਹੜੀ ਬਿਜਲੀ ਬੰਦ ਕਰਤੀ ਤਾਂ ਜੋ ਅਖਬਾਰ ਨਾ ਛਪਣ, ਪ੍ਰਿੰਟ ਹੋਣ। ਜਿਵੇਂ ਕਿ ਅੱਜ ਕੱਲ੍ਹ ਅਸੀਂ ਕਈ ਵਾਰੀ ਦੇਖਦੇ ਹਾਂ, ਕੋਈ ਇਹੋ ਜਿਹੀ ਸਿਚੁਏਸ਼ਨ ਪੈਦਾ ਹੋ ਜਾਂਦੀ ਹੈ, ਫਿਰ ਸਰਕਾਰ ਇੰਟਰਨੈਟ ਬੰਦ ਕਰ ਦਿੰਦੀ ਹੈ, ਠੀਕ ਹੈ ਜੀ। ਕਹਿੰਦੇ ਫਿਰ ਉਸ ਤਰ੍ਹਾਂ ਜਿਹੜੇ ਅਖਬਾਰਾਂ ਦੀ ਜਿਹੜੀ ਸਪਲਾਈ ਬੰਦ ਕਰਤੀ ਬਿਜਲੀ ਦੀ, ਫਿਰ ਲੋਕਤੰਤਰ ਦਾ ਘਾਣ ਹੋਇਆ ਜੀ। 26 ਜੂਨ ਦੀ ਜਿਹੜੀ ਸਵੇਰ ਸੀਗੀ, ਉਹ ਲੋਕਾਂ ਦੇ ਵਿੱਚ ਬਹੁਤ ਮਾੜੀ ਜਿਹੜੀ ਸਵੇਰ ਸੀ, ਮਾੜਾ ਦਿਨ ਚੜ੍ਹਿਆ, ਜਿਹਨੂੰ ਅਸੀਂ ਇੱਕ ਕਾਲਾ ਦਿਨ ਕਹਿ ਸਕਦੇ ਹਾਂ। ਇਸ ਤਰ੍ਹਾਂ ਉਹਨੂੰ ਟਰੀਟ ਕੀਤਾ ਗਿਆ, ਕਿਉਂਕਿ ਜਿਹੜੇ ਲੋਕ ਸੀਗੇ ਉਹ ਕਿਸੇ ਇੱਕ ਜਗ੍ਹਾ ਇਕੱਠੇ ਨਹੀਂ ਹੋ ਸਕਦੇ ਸੀ। ਸਰਕਾਰ ਦੇ ਖਿਲਾਫ, ਗੌਰਮੈਂਟ ਦੇ ਖਿਲਾਫ ਕੋਈ ਧਰਨਾ ਪ੍ਰਦਰਸ਼ਨ, ਰੋਸ ਮੁਜ਼ਾਹਰਾ ਉਹ ਨਹੀਂ ਕਰ ਸਕਦੇ ਸੀ। ਕਹਿੰਦੇ ਕਿ 25 ਜੂਨ ਦੀ ਰਾਤ ਨੂੰ ਪਲੈਨਿੰਗ ਸੀਗੀ ਪਹਿਲਾਂ ਕਿ ਹੁਣ ਐਮਰਜੈਂਸੀ ਲਗਾਉਣੀ ਹੈ। ਜਿਹੜੇ ਆਰ ਕੇ ਧਵਨ ਸੀਗੇ ਉਹ, ਸੰਜੇ ਗਾਂਧੀ, ਅਰੁਣ ਮਹਿਤਾ, ਇਹ ਆਰ ਕੇ ਧਵਨ ਦੇ ਕਮਰੇ ਦੇ ਵਿੱਚ ਬੈਠ ਕੇ ਇਕੱਠੇ ਹੋਏ, ਬੈਠੇ, ਇਹਨਾਂ ਨੇ ਮੀਟਿੰਗ ਕੀਤੀ। ਇਹਨਾਂ ਨੇ ਇੱਕ ਲਿਸਟ ਬਣਾਈ ਕਿ ਕਿਹੜੇ-ਕਿਹੜੇ ਨੇਤਾਵਾਂ ਨੂੰ ਜੇਲ੍ਹ ਦੇ ਅੰਦਰ ਸੁੱਟਣਾ ਗਾ, ਬੰਦ ਕਰਨਾ ਗਾ, ਕਿਹੜੇ-ਕਿਹੜੇ ਬੰਦਿਆਂ ਨੂੰ, ਕਿਹੜੇ-ਕਿਹੜੇ ਅੜਿੱਕਾ ਬਣਦੇ ਨੇਗੇ। ਇਹ ਕੁਝ ਆਗੂ ਸੀਗੇ ਜਿਨ੍ਹਾਂ ਦੇ ਨਾਮ ਇੱਥੇ ਮੈਂ ਦੇਖ ਰਿਹਾ, ਜਿਵੇਂ ਕਿ ਮੁਲਾਇਮ ਯਾਦਵ, ਅਟਲ ਬਿਹਾਰੀ, ਲਾਲ ਕ੍ਰਿਸ਼ਨ ਅਡਵਾਨੀ, ਲਾਲੂ ਪ੍ਰਸਾਦ ਯਾਦਵ, ਜੈ ਪ੍ਰਕਾਸ਼ ਨਰਾਇਣ, ਇਹ ਕੁਝ ਨੇਤਾ ਸੀਗੇ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। 26 ਜੂਨ ਨੂੰ ਸਵੇਰ ਵੇਲੇ ਫਿਰ ਇੰਦਰਾ ਗਾਂਧੀ ਨੇ ਰਾਸ਼ਟਰ ਦੇ ਨਾਮ ਤੇ ਇੱਕ ਸੰਦੇਸ਼ ਦਿੱਤਾ, ਇੱਕ ਮੈਸੇਜ ਦਿੱਤਾ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਡਰਨ ਦੀ ਲੋੜ ਨਹੀਂ ਹੈਗੀ। ਦੇਸ਼ ਨੂੰ ਦੇਸ਼ ਦੀਆਂ ਅੰਦਰੂਨੀ ਤਾਕਤਾਂ ਤੋਂ ਖਤਰਾ ਪੈਦਾ ਹੋ ਗਿਆ ਸੀ, ਜਿਸ ਕਰਕੇ ਐਮਰਜੈਂਸੀ ਲਗਾਉਣੀ ਪਈ। 26 ਜੂਨ ਨੂੰ ਸਵੇਰ ਨੂੰ ਇੰਦਰਾ ਗਾਂਧੀ ਨੇ ਇਹ ਕਿਹਾ। ਤੇ ਇੱਥੇ ਇਹ ਵੀ ਦੱਸਣਯੋਗ ਬਣਦਾ ਹੈ ਕਿ ਅਖਬਾਰਾਂ ਤੇ ਵੀ ਸਰਕਾਰ ਨੇ ਸੈਂਸਰਸ਼ਿਪ ਲਗਾ ਦਿੱਤੀ ਸੀਗੀ। ਕੋਈ ਵੀ ਖਬਰ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਨਹੀਂ ਛਾਪੀ ਜਾ ਸਕਦੀ ਸੀਗੀ। PTI ਤੇ UNA ਤੇ ਮੀਡੀਆ ਦੀਆਂ ਜਿਹੜੀਆਂ ਦੋਵੇਂ ਏਜੰਸੀਆਂ ਸੀਗੀਆਂ, ਉਹ ਖਤਮ ਕਰਕੇ ਇੱਕ ਨਵੀਂ ਏਜੰਸੀ ਸਮਾਚਾਰ ਨਿਊਜ਼ ਬਣਾ ਦਿੱਤੀ ਸੀਗੀ। ਇਸ ਏਜੰਸੀ ਦੇ ਰਾਹੀਂ ਖਬਰਾਂ ਛਾਣ ਪੂਣ ਕੇ, ਕਹਿ ਸਕਦੇ ਹਾਂ ਅਸੀਂ ਕਿ ਛਾਂਟ ਛਾਂਟ ਕੇ ਬਾਹਰ ਆਉਂਦੀਆਂ ਸੀਗੀਆਂ। ਉਸ ਟਾਈਮ ਤੇ ਬਿਨਾਂ ਕਾਰਨ ਦੱਸੇ ਹੀ ਸਰਕਾਰ ਨੇ ਲੋਕਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਣਾ ਸਟਾਰਟ ਕਰਤਾ ਸੀਗਾ ਤੇ ਲੋਕਾਂ ਤੇ ਇਹ ਜਿਹੜਾ ਸ਼ਿਕੰਜਾ ਸੀਗਾ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਕੱਸਿਆ ਗਿਆ ਸੀਗਾ। ਇੰਦਰਾ ਗਾਂਧੀ ਨੇ ਕੌਮੀ ਪਾਰਟੀਆਂ ਨੂੰ ਵੀ ਹੱਥ ਪਾਇਆ, ਪਰ ਅਕਾਲੀਆਂ ਦਾ ਕੋਈ ਵੀ ਲੀਡਰ ਗ੍ਰਿਫਤਾਰ ਨਹੀਂ ਕੀਤਾ। ਅਕਾਲੀਆਂ ਦੇ ਪ੍ਰਤੀ ਉਸਨੇ ਆਪਣਾ ਜਿਹੜਾ ਰਵੱਈਆ ਸੀ ਉਹ ਨਰਮ ਰੱਖਿਆ।
ਤੇ ਐਮਰਜੈਂਸੀ ਤੇ ਵਿਚਾਰ ਕਰਨ ਦੇ ਲਈ ਅਕਾਲੀ ਦਲ ਵਰਕਿੰਗ ਕਮੇਟੀ ਦੀ ਇੱਕ ਮੀਟਿੰਗ ਹੋਈ 29 ਜੂਨ ਨੂੰ ਤੇ 30 ਜੂਨ ਨੂੰ, 1975 ਦੀ ਗੱਲ ਹੈ। ਅਕਾਲੀਆਂ ਨੇ ਵਿਰੋਧੀ ਧਿਰ ਦੀ ਪਾਰਟੀ ਹੋਣ ਕਰਕੇ ਤੇ ਜੈ ਪ੍ਰਕਾਸ਼ ਨਰਾਇਣ ਦੇ ਹਮਾਇਤੀ ਹੋਣ ਕਰਕੇ ਇੱਕ ਮਤਾ ਪਾਸ ਕੀਤਾ। ਮਤੇ ਦੇ ਵਿੱਚ ਕਿਹਾ ਕਿ ਸਰਕਾਰ ਨੇ ਐਮਰਜੈਂਸੀ ਗਲਤ ਲਗਾਈ ਹੈ, ਰਾਜਨੀਤਿਕ ਹਿੱਤਾਂ ਦਾ ਲਾਹਾ ਲੈਣ ਲਈ ਲਗਾਈ ਹੈ, ਲੋਕਾਂ ਦਾ ਇੱਕਦਮ ਗਲਾ ਘੁੱਟਿਆ ਤੇ ਜਿਹੜੇ ਲੋਕਾਂ ਦੇ ਬੁਨਿਆਦੀ ਹੱਕ ਨੇ ਉਹ ਖੋਹ ਲਏ ਨੇਗੇ। ਤੇ ਅੱਗੇ ਉਹਨਾਂ ਨੇ ਕਿਹਾ ਕਿ ਬਿਨਾਂ ਕਿਸੇ ਗੱਲ ਤੋਂ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ। ਅਕਾਲੀ ਦਲ ਸਰਕਾਰ ਦੇ ਇਸ ਫੈਸਲੇ ਦੀ ਨਿਖੇਧੀ ਕਰਦਾ ਹੋਇਆ ਮੋਰਚਾ ਲਗਾਉਣ ਦੇ ਲਈ ਤਿਆਰ ਹੋ ਗਿਆ, ਮੋਰਚੇ ਦਾ ਐਲਾਨ ਕਰਤਾ। ਤੇ ਗੱਲ ਅੱਗੇ ਹੈਗੀ ਹੈ ਜੀ 9 ਜੁਲਾਈ 1975 ਦੀ। 9 ਜੁਲਾਈ ਨੂੰ ਜਥੇਦਾਰ ਮੋਹਨ ਸਿੰਘ ਤੁੜ ਸੀਗੇ ਜਿਹੜੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੋਰਚਾ ਜਿਹੜਾ ਉਹ ਸਟਾਰਟ ਹੋ ਗਿਆ। ਸਭ ਤੋਂ ਪਹਿਲਾਂ ਪੰਜ ਸੀਨੀਅਰ ਆਗੂ ਸੀਗੇ ਜਿਹੜੇ, ਉਹ ਜੇਲ੍ਹ ਦੇ ਵਿੱਚ ਗਏ, ਗ੍ਰਿਫਤਾਰੀ ਦਿੱਤੀ ਉਹਨਾਂ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਗੁਰਚਰਨ ਸਿੰਘ ਟੌਹੜਾ, ਜਗਦੇਵ ਸਿੰਘ ਤਲਵੰਡੀ, ਪ੍ਰਕਾਸ਼ ਸਿੰਘ ਬਾਦਲ, ਬਸੰਤ ਸਿੰਘ ਖਾਲਸਾ ਤੇ ਆਤਮਾ ਸਿੰਘ, ਇਹ ਪੰਜ ਸੀਗੇ। ਇਹਨਾਂ ਪੰਜਾਂ ਨੇ ਗ੍ਰਿਫਤਾਰੀ ਦੇ ਦਿੱਤੀ, ਜੇਲ੍ਹ ਦੇ ਵਿੱਚ ਚਲੇ ਗਏ। ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਤੇ ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਕੇ ਗ੍ਰਿਫਤਾਰ ਹੋ ਗਏ। 16 ਜੁਲਾਈ ਨੂੰ ਜਸਵਿੰਦਰ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ 75 ਸਿੰਘਾਂ ਨੇ ਗ੍ਰਿਫਤਾਰੀ ਦੇ ਦਿੱਤੀ, ਅਰੈਸਟ ਹੋ ਗਏ। ਤੇ ਫਿਰ ਇਸ ਤੋਂ ਮਗਰੋਂ ਹਰ ਰੋਜ਼ ਪੰਜ ਪੰਜ ਸਿੰਘਾਂ ਦਾ ਜਥਾ ਜਿਹੜਾ ਗ੍ਰਿਫਤਾਰੀ ਦਿੰਦਾ ਰਿਹਾ। ਸਰਕਾਰ ਨੇ ਮੋਰਚਾ ਫੇਲ ਕਰਨ ਦੀ ਖਾਤਰ ਦਲ ਨੂੰ ਪਾੜਨ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਤੇ 13 ਅਪ੍ਰੈਲ 1976 ਨੂੰ ਵਿਸਾਖੀ ਵਾਲੇ ਦਿਨ ਜਿਹੜੇ ਮੋਹਨ ਸਿੰਘ ਤੁੜ ਸੀਗੇ, ਉਹਨਾਂ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਜਿਹੜੇ ਹਰਚੰਦ ਸਿੰਘ ਲੌਂਗੋਵਾਲ ਸੀਗੇ, ਉਹਨਾਂ ਨੇ ਮੋਰਚੇ ਦੀ ਅਗਵਾਈ ਹੈ ਜਿਹੜੀ ਉਹ ਸੰਭਾਲ ਲਈ। ਤੇ ਮੋਰਚਾ 18.5 ਮਹੀਨੇ ਚੱਲਿਆ, 1.5 ਸਾਲ ਤੋਂ ਉੱਪਰ ਤੱਕ ਚੱਲਿਆ। ਇਸ ਦੇ ਵਿੱਚ ਲਗਭਗ 43,000 ਤੋਂ ਵੀ ਵੱਧ ਸਿੱਖਾਂ ਨੇ ਗ੍ਰਿਫਤਾਰੀ ਦੇ ਦਿੱਤੀ ਸੀਗੀ। ਹੋਰ ਕਿਸੇ ਵੀ ਪਾਰਟੀ ਦੇ ਵਰਕਰ ਨੇ ਅਕਾਲੀ ਦਲ ਦੇ ਮੋਰਚੇ ਦੇ ਵਿੱਚ ਗ੍ਰਿਫਤਾਰੀ ਨਹੀਂ ਦਿੱਤੀ, ਸਾਰੇ ਦੇ ਸਾਰੇ ਸ਼ਾਂਤ ਰਹੇ, ਚੁੱਪ ਰਹੇ। ਹੋਰ ਪਾਰਟੀਆਂ ਵਾਲੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਵੀ ਸੀਗੇ, ਉਹ ਵੀ ਕਹਿੰਦੇ ਔਖੇ ਹੋ ਰਹੇ ਸੀ, ਬਾਹਰ ਨਿਕਲਣ ਦੀ ਵੇਟ ਕਰ ਰਹੇ ਸੀਗੇ, ਉਡੀਕ ਕਰ ਰਹੇ ਸੀਗੇ। ਪਰ ਸਿੱਖ ਸੀਗੇ ਜਿਹੜੇ, ਉਹ ਜੇਲ੍ਹਾਂ ਦੇ ਵਿੱਚ ਜਾ ਰਹੇ ਸੀਗੇ। ਪੰਜਾਬ ਦੀਆਂ ਜੇਲ੍ਹਾਂ ਭਰਨ ਤੋਂ ਬਾਅਦ ਫਿਰ ਸਰਕਾਰ ਨੇ ਸਕੂਲ, ਕਾਲਜ, ਯੂਨੀਵਰਸਿਟੀਆਂ ਇਹ ਭਰਨੇ ਸ਼ੁਰੂ ਕਰ ਦਿੱਤੇ। ਤੇ ਕਹਿੰਦੇ ਜਿਹੜੀਆਂ ਵਿਦੇਸ਼ੀ ਸਰਕਾਰਾਂ ਸੀ, ਉਹਨਾਂ ਨੇ ਵੀ indra gandhi ਦੀ ਨਿੰਦਿਆ ਕੀਤੀ। ਇਸ ਕਾਲੇ ਕਾਰਨਾਮੇ ਤੋਂ ਉਹ ਸਰਕਾਰਾਂ ਵੀ ਨਾਰਾਜ਼ ਹੋਣ ਲੱਗ ਪਈਆਂ ਤੇ indra gandhi ਨੇ ਆਪਣਾ ਵਕਾਰ ਘਾਟੇ ਵਾਲੇ ਪਾਸੇ ਨੂੰ ਜਾਂਦਾ ਵੇਖ ਕੇ 18 ਜਨਵਰੀ 1977 ਨੂੰ ਐਮਰਜੈਂਸੀ ਖਤਮ ਕਰਤੀ। ਤੇ ਜੇਲ੍ਹਾਂ ਦੇ ਵਿੱਚੋਂ ਜਿਹੜੇ ਆਗੂ ਬਾਹਰ ਆ ਰਹੇ ਸੀ, ਉਹਨਾਂ ਨੂੰ ਲੋਕਾਂ ਨੇ ਮਾਣ ਸਤਿਕਾਰ ਦਿੱਤਾ, ਉਹਨਾਂ ਦੀ ਰਿਸਪੈਕਟ ਕੀਤੀ।
ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ। ਇਸੇ ਕਰਕੇ ਫਿਰ ਅਕਾਲੀ ਦਲ ਜਿਹੜੀ ਪਾਰਟੀ ਸੀਗੀ, ਉਹ ਉੱਭਰ ਕੇ ਅੱਗੇ ਆਈ, ਸਾਹਮਣੇ ਆਈ, ਮਤਲਬ ਹੋਰ ਉਹਨਾਂ ਦਾ ਆਦਰ ਸਤਿਕਾਰ ਆ ਜਿਹੜਾ ਵੱਧ ਗਿਆ। ਫਿਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਕਾਲੀ ਦਲ ਕਾਫੀ ਅੱਗੇ ਰਿਹਾ। ਕਈ ਵਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ। ਅਕਾਲੀ ਦਲ ਦਾ ਜਿਹੜਾ ਮੋਰਚਾ ਸੀਗਾ, ਉਹ ਸਾਰੇ ਸਿੰਘਾਂ ਦੇ ਰਿਹਾ ਹੋਣ ਤੱਕ ਚੱਲਿਆ। ਇਸੇ ਕਰਕੇ ਇਹ ਮੋਰਚਾ ਸੀ ਜਿਹੜਾ 23 ਜਨਵਰੀ 1977 ਨੂੰ ਸਮਾਪਤ ਹੋਇਆ ਸੀਗਾ ਤੇ ਮਾਰਚ 1977 ਨੂੰ ਲੋਕ ਸਭਾ ਦੀਆਂ ਚੋਣਾਂ ਹੋਈਆਂ। ਕਾਂਗਰਸ ਪਾਰਟੀ ਨੂੰ ਹਾਰ ਮਿਲੀ, 154 ਸੀਟਾਂ ਹੀ ਮਿਲੀਆਂ ਤੇ ਬਰੇਲੀ ਤੋਂ ਜਿਹੜੀ ਸੀਟ ਤੋਂ indra gandhi ਚੋਣ ਲੜ ਰਹੀ ਸੀ, ਖੜ੍ਹੀ ਸੀ, ਉਹ ਵੀ ਹਾਰ ਗਈ ਤੇ ਜਿਹੜਾ ਰਾਜ ਨਰੈਣ ਖੜ੍ਹਾ ਸੀਗਾ, ਉਹ ਭਾਰੀ ਵੋਟਾਂ ਦੇ ਫਰਕ ਦੇ ਨਾਲ ਜਿੱਤ ਗਿਆ ਤੇ ਅਕਾਲੀ ਦਲ ਪੰਜਾਬ ਦੇ ਵਿੱਚ 13 ਦੇ ਵਿੱਚੋਂ 10 ਸੀਟਾਂ ਲੈ ਗਿਆ, ਜਿੱਤ ਗਿਆ। ਠੀਕ ਹੈ ਜੀ। ਤੇ ਲੋਕ ਸਭਾ ਦੇ ਵਿੱਚ ਫਿਰ ਜਿਹੜੀ ਜਨਤਾ ਦਲ ਦੀ ਸਰਕਾਰ ਸੀਗੀ, ਉਹ ਬਣ ਗਈ। ਉਸ ਟਾਈਮ ਤੇ ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਬਣ ਗਏ। ਤੇ ਇਹ ਤਾਂ ਜਾਣਕਾਰੀ ਹੈਗੀ ਸੀਗੀ ਉਸ ਵੇਲੇ ਦੀ, ਐਮਰਜੈਂਸੀ ਦੇ ਵੇਲੇ ਦੀ। ਹੋਰ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਜਾਵਾਂਗੇ, ਅਦਰਵਾਈਜ਼ video ਬਹੁਤ ਲੰਮੀ ਹੋ ਜਾਏਗੀ। ਤੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।